ਉਹ ਭਾਜੀ, ਤਾਰ ਨੂੰ ਡੰਡੇ ਨਾਲ ਚੱਕਿਓ।
ਉਹ ਪਹਿਲਾਂ ਬਤਾ ਲਿਓ।
ਭਾਜੀ, ਕੀ ਨਾਮ ਆ ਆਪਣਾ?
ਆਪਣਾ ਡੋਨੀ ਜੀ।
ਡੋਨੀ, ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਜੀ ਸ਼ਾਰਟ ਸਰਕਟ ਹੋ ਗਿਆ ਜੀ, ਅੱਗ ਬਹੁਤ ਲੱਗ ਗਈ ਜੀ।
ਅੱਛਾ, ਕਿਸ ਸੇ ਅੱਗ ਲੱਗੀ ਹੈ?
ਇਹ ਕਬਾੜੀਏ ਦਾ ਕੰਮ ਆ ਜੀ ਉਹਨਾਂ ਦਾ। ਬਹੁਤ ਜ਼ਿਆਦਾ ਅੱਗ ਲੱਗ ਗਈ ਹੈ ਜੀ।
ਕਿਹੜਾ ਮਹੱਲਾ ਪੈਂਦਾ ਹੈ?
ਬਸੰਤ ਨਗਰ 6 ਨੰਬਰ ਗਲੀ।
ਅੱਛਾ, ਕਿਸ ਤਰ੍ਹਾਂ ਅੱਗ ਲੱਗੀ?
ਸ਼ਾਰਟ ਸਰਕਟ ਆ ਜੀ।
ਅੱਛਾ, ਇਹ ਕਦੋਂ ਅੱਗ ਲੱਗੀ ਹੈ?
ਆ ਹੋ ਗਿਆ ਅੱਧਾ ਪੌਣਾ ਘੰਟਾ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਹੁਣ ਉੱਥੇ ਜਾ ਕੇ ਪਤਾ ਲੱਗੂ। ਕੌਂਸਲਰ ਸਾਹਿਬ ਨੇ ਬਹੁਤ ਸਹਿਯੋਗਦਾਨ ਦਿੱਤਾ, ਉਹ ਲੱਗੇ ਹੋਏ ਕੌਂਸਲਰ ਸਾਹਿਬ ਤੇ ਲੱਗੇ ਹੋਏ, ਗੱਡੀਆਂ ਆ ਰਹੀਆਂ, ਪਰ ਹਲੇ ਪ੍ਰੋਪਰ ਹੋਰ ਗੱਡੀਆਂ ਚਾਹੀਦੀਆਂ ਜਿੰਨਾ ਅੱਗ ਬੁਝਾਈ ਜਾਊਗੀ। ਅੱਗ ਬਹੁਤ ਜ਼ਿਆਦਾ ਲੱਗੀ ਹੋਈ ਹੈ।
ਅੱਛਾ ਜੀ।
ਹੁਣ ਤੁਸੀਂ ਜਾ ਕੇ ਫਾਇਰ ਬ੍ਰਿਗੇਡ ਨੂੰ ਕਰੋ ਫੋਨ ਤੇ ਜਿੱਦਾਂ ਅੱਗ ਬੁੱਝੇ ਫਟਾਫਟ।
ਕੋਈ ਘਾਇਲ ਵੀ ਹੋਇਆ ਇਹਦੇ ਵਿੱਚ?
ਨਹੀਂ ਜੀ, ਕੋਈ ਨਹੀਂ, ਕੋਈ ਇਦਾਂ ਨੁਕਸਾਨ ਨਹੀਂ, ਬਸ ਉਦਾਂ ਨੁਕਸਾਨ ਹੈ, ਜਾਨੀ ਕੋਈ ਨੁਕਸਾਨ ਨਹੀਂ ਹੈ।
ਠੀਕ ਹੈ ਜੀ।
ਠੀਕ ਹੈ ਜੀ।